ਸਰ ਸਾਡਾ ਨਸ਼ਾ ਛੁਡਾਓ, ਤਿੰਨ ਨੌਜਵਾਨ ਪਹੁੰਚ ਗਏ ਆਪ ਹੀ ਥਾਣੇ। ਤਾਂ ਅੱਗੋਂ ਪੁਲਿਸ ਅਧਿਕਾਰੀ ਨੇ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਨੌਜਵਾਨ ਜੀ ਆਪਣੇ ਪਿੰਡ ਦੇ ਨੇ ਤੇ ਇਹਨੇ ਨਸ਼ਾ ਥੋੜਾ ਕਰਦੇ ਸੀਗੇ ਜੀ, ਤਕਰੀਬਨ ਦਸ ਸਾਲਾਂ ਦੇ ਐਡਿਕਟਡ ਸੀਗੇ ਤੇ ਪੰਜਾਬ ਸਰਕਾਰ ਤੇ ਸ੍ਰੀ ਭਗਵੰਤ ਸਿੰਘ- ਪੰਜਾਬ ਦੇ ਹੋਣਹਾਰ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਨੂੰ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਆਪਾਂ ਸ਼ੁਰੂ ਕਰ ਰੱਖੀ ਹੈ, ਇਹ ਤਿੰਨ ਵਲੰਟੀਅਰ ਨੇ ਜਿਹੜੇ ਵੀ ਕਹਿੰਦੇ ਅਸੀਂ ਨਸ਼ਾ ਛੱਡਣਾ ਚਾਹੁੰਦੇ ਸੀ। ਇਹਨਾਂ ਨੂੰ ਅੱਜ ਪਿੰਡੋਂ ਲਿਆ ਕੇ ਪਿੰਡ ਦੇ ਸਰਪੰਚ ਦੇ ਸਹਿਯੋਗ ਨਾਲ, ਵਿਲੇਜ ਡਿਫੈਂਸ ਕਮੇਟੀ ਦੇ ਸਹਿਯੋਗ ਨਾਲ ਇਹਨਾਂ ਨੂੰ ਨਾਲ ਲਿਆਇਆ ਜੀ। ਇੱਥੇ ਸਰਕਾਰੀ ਹਸਪਤਾਲ ਲਿਆ ਕੇ ਇਹਨਾਂ ਨੂੰ ਦਵਾਈ ਦਵਾਈ ਗਈ ਹੈ। ਦਵਾਈ ਦਵਾ ਕੇ ਤੇ ਇਹਨਾਂ ਨੂੰ ਨਸ਼ਾ ਛਡਾਊ ਕੇਂਦਰ 'ਚ ਛੱਡਿਆ ਜਾਊਗਾ ਜੀ। ਇਹ ਖੁਦ ਵਲੰਟੀਅਰ ਨੇ, ਕਹਿੰਦੇ ਅਸੀਂ ਛੱਡਣਾ ਚਾਹੁੰਦੇ ਹਾਂ। ਅੱਜ ਤੋਂ ਦਸ ਸਾਲ ਪਹਿਲਾਂ ਅਸੀਂ ਕਿਸੇ ਗਲਤ ਕਾਰਨਾਂ ਕਰਕੇ ਵੀ ਇਹ ਨਸ਼ਾ ਕਰਨਾ ਸ਼ੁਰੂ ਕਰਤਾ ਸੀਗਾ, ਪਰ ਹੁਣ ਅਸੀਂ ਇਹਨੂੰ ਛੱਡਣਾ ਚਾਹੁੰਦੇ ਹਾਂ। ਹਾਂਜੀ, ਇਸ ਤੋਂ ਪਹਿਲਾਂ ਵੀ ਅਸੀਂ ਕਈ ਨੌਜਵਾਨਾਂ ਨੂੰ ਦਾਖਲ ਕਰਵਾ ਚੁੱਕੇ ਹਾਂ ਤੇ ਅੱਗੇ ਵੀ ਇਹ ਕੰਮ ਅਸੀਂ ਕੰਟੀਨਿਊ ਰੱਖਾਂਗੇ। ਜੋ ਵੀ ਆਪਣੇ ਮਨ ਨਾਲ ਛੱਡਣਾ ਚਾਹੁੰਦਾ ਹੈ ਨਸ਼ਾ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਵੀ ਇੱਥੇ ਦਵਾਈ ਦਵਾ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਕਰਵਾਇਆ ਜਾਵੇ ਤੇ ਇਹਨਾਂ ਤੋਂ ਕੋਈ ਵੀ ਅਸੀਂ ਕਾਨੂੰਨੀ ਕਾਰਵਾਈ ਨਹੀਂ ਕਰ ਰਹੇ। ਜਿਹੜਾ ਆਪਦੀ ਮਨ ਮਰਜ਼ੀ ਨਾਲ ਛੱਡਣਾ ਚਾਹੁੰਦਾ ਹੈ, ਤਾਂ ਹੋਰ ਵੀ ਕੋਈ ਨਸ਼ਾ ਕभी ਕਰਦਾ ਕਰਨਾ ਚਾਹੁੰ ਕਰਦਾ ਹੈ ਤਾਂ ਉਹ ਸਾਡੇ ਕੋਲ ਆ ਸਕਦਾ, ਅਸੀਂ ਉਹਨਾਂ ਨੂੰ ਦਵਾਈ ਦਵਾਵਾਂਗੇ, ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਕਰਵਾਵਾਂਗੇ। ਇਹ ਜੀ ਆਪਣੇ ਚਿੱਟਾ ਜਿਹਨੂੰ ਕਹਿੰਦੇ ਆ ਆਪਣੇ, ਉਹ ਹੈਰੋਇਨ ਦਾ ਉਹ ਨਸ਼ਾ ਕਰਦੇ ਸੀਗੇ। ਅੱਜ ਤੋਂ ਦਸ ਸਾਲ ਪਹਿਲਾਂ ਤੋਂ ਹੀ, ਕੋਈ ਨੌਂ ਸਾਲ ਹੋ ਗਏ, ਕਿਸੇ ਨੂੰ ਦਸ ਸਾਲ ਹੋ ਗਏ ਤੇ ਲੱਗੇ ਹੋਏ ਸੀਗੇ, ਪਰ ਹੁਣ ਇਹ ਛੱਡਣਾ ਚਾਹੁੰਦੇ ਆ ਤੇ ਸੋ ਸਰਕਾਰੀ ਹਸਪਤਾਲ ਚੋਂ ਆਪਾਂ ਦਵਾਈ ਦਵਾ ਦਿੱਤੀ ਹੈ ਇਹਨਾਂ ਨੂੰ ਤੇ ਹੁਣ ਡੀ ਐਡਿਕਸ਼ਨ ਸੈਂਟਰ 'ਚ ਇਹਨਾਂ ਨੂੰ ਜਮ੍ਹਾਂ ਕਰਾ ਦਾਂਗੇ ਜੱਟ ਵਾਲੇ।